ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਸਭ ਤੋਂ ਪਹਿਲਾਂ ਤਾਂ ਜੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਦੂਸਰੀ ਗੱਲ ਕੁਝ ਐਦਾਂ ਕਿ ਤੁਹਾਨੂੰ ਪਤਾ ਮੇਰੀ ਮਾਸੀ ਜਿਹੜੀ ਭੋਲੀ ਮਾਸੀ, ਉਹ ਆਸਟ੍ਰੇਲੀਆ ਗਏ ਹੋਏ ਆ, ਤਾਂ ਫਿਰ ਉੱਥੋਂ ਥੋੜੇ ਜਿਹੇ ਕਲਿੱਪ ਹੋਰ ਮੰਗਵਾਏ ਆ ਜੀ। ਪਹਿਲਾਂ ਤੁਸੀਂ ਬਹੁਤ ਸੋਹਣਾ ਪਿਆਰ ਦਿੱਤਾ ਜਿਹੜੀ ਉਹ ਤੀਆਂ ਦੇ ਫੰਕਸ਼ਨ ਨੂੰ ਗਏ ਸੀਗੇ ਤੇ ਉਹ ਪ੍ਰਾਈਜ਼ ਵੀ ਉੱਥੋਂ ਜਿੱਤ ਕੇ ਲੈ ਕੇ ਆਏ। ਪਰ ਹੁਣ ਥੋੜਾ ਜਿਹਾ ਡਿਫਰੈਂਟ, ਇੱਕ ਤਾਂ ਉਹਨਾਂ ਨੇ ਪਾਕਿਸਤਾਨੀ ਸੂਟ ਪਾਇਆ ਹੋਇਆ, ਮੈਂ ਕਹਿੰਦੀ ਵਾਹ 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 ਵਾਹ, ਕਿਆ ਬਾਤ ਹੈ। ਤੇ ਦੂਸਰੀ ਗੱਲ ਐਦਾਂ ਪੰਜਾਬਣ ਲੁੱਕ ਦਿੱਤੀ ਹੋਈ ਆ। ਤੀਸਰੀ ਗੱਲ ਐਦਾਂ ਕਿ ਉੱਥੇ ਨੂਰਾਂ ਜਿਹੜੀਆਂ ਹੈਗੀਆਂ ਨਾ ਬਹੁਤ ਫੇਮਸ, ਉਹ ਵੀ ਆਈਆਂ ਹੋਈਆਂ, ਕਿਉਂਕਿ ਹੁਣ ਸੌਣ ਮਹੀਨਾ ਇਸ ਕਰਕੇ ਤੀਆਂ ਦਾ ਹੈ ਤੇ ਹੁਣ ਸਾਰੇ ਪਾਸੇ ਕੰਟਰੀਜ਼ ਦੇ ਵਿੱਚ ਇਦਾਂ ਦਾ ਹੀ ਕੁਝ ਚੱਲ ਰਿਹਾ, ਠੀਕ ਆ। ਸੋ ਜੇ ਤੁਸੀਂ ਵੀ ਆਪਣੀ ਕੰਟਰੀ ਦੀ ਕਲਿੱਪ ਮੇਰੇ ਨਾਲ ਸ਼ੇਅਰ ਕਰਨਾ ਚਾਹੁੰਦੇ ਤਾਂ ਮੈਨੂੰ ਜ਼ਰੂਰ ਦੱਸਿਓ ਜੀ ਕਮੈਂਟਸ ਦੇ ਵਿੱਚ। ਆਪਾਂ ਤੁਹਾਡੀ ਵੀ ਕਲਿੱਪ ਬਣਾ ਕੇ ਜ਼ਰੂਰ ਆਪਾਂ ਸਾਰੀ ਆਡੀਅੰਸ ਤੱਕ ਪਹੁੰਚਾਵਾਂਗੇ ਜੀ। Thank you so watching the video, please.
ਨੀ ਭੈਣੇ, ਪਤਾ ਨਹੀਂ ਕੀ ਹੋ ਗਿਆ। ਨੀ ਇਹ ਤਾਂ ਕਰੰਟ ਮਾਰ।
ਨੀ ਜੇ ਵਧੀਆ ਤਾਂ ਕੁੜੀਆਂ। ਸਾਰੇ ਤਾਂ ਭਾਂਡੇ ਨੀ ਮੈਂ ਪੇਕਿਆਂ ਤੋਂ ਲਿਆਈ। ਖੜ ਜਾ, ਖੜ ਜਾ। ਕਲੋਲ ਕਰ ਲਈ ਤੁਹਾਡੇ ਬਾਈ ਨਾਲ। ਸਾਡੇ ਪਹਿਲਾਂ ਨਹੀਂ ਮਾਰਦਾ। ਕੁੜੀਓ, ਤੁਹਾਡਾ ਬਾਈ ਥੋੜਾ ਠੋਕੀਆਂ ਮਾਰਦਾ। ਨੀ ਘਰੇ ਮੜੀ ਦੇ। ਆਈਲੈਟਸ ਪਾਸ ਕਰਨਾ ਪੈ ਜਾਊਗਾ। ਕੋਈ ਸਪਾਊਸ ਵੀਜ਼ਾ ਲਵਾ ਕੇ। ਕੋਈ 35 ਲੱਖ ਲਾ ਕੇ। ਇਹ ਗੱਲਾਂ ਪੁਰਾਣੇ ਜ਼ਮਾਨੇ ਦੀਆਂ ਹੋ ਗਈਆਂ। ਹੁਣ ਅਗਲੇ ਦੂਜੇ
ਖੁੱਲ੍ਹ ਕੇਸ ਬੱਦਲ ਫੇਰ ਲੱਕ ਵੱਟ ਤੇ, ਮਾਰੀ ਨਾ ਦੱਸ ਵੀਰੇ ਤੇਰੀ ਲੱਤ ਤੇ।
ਤੇਰਾ ਨਾਲ ਤੁਰੇ ਪਛਾਂ, ਤੈਥੋਂ ਸਦਕੇ ਵਾਰੀ ਜਾਵਾਂ। ਆਲਾ ਪੀਲਾ।